ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। Jaspreet Punjabi boutique ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਬਾਂਹ ਤੇ ਡਿਜ਼ਾਈਨ। ਪਹਿਲਾਂ ਤਾਂ ਆਪਾਂ ਆਹ ਲੈਸ ਲਾਵਾਂਗੇ ਬਾਂਹ ਤੇ, ਮੂਹਰੀ ਤੇ। ਇਹ ਕੱਪੜਾ ਪਿਓਰ ਦਾ ਜੀ, ਇਹਦੇ ਲਾਈਨਿੰਗ ਲੱਗੀ ਆ, ਆਹ ਕੱਟ ਲੱਗਿਆ ਹੋਇਆ ਇਸ ਤੇ। ਇਸ ਤਰ੍ਹਾਂ ਲੈਸ ਰੱਖ ਲੈਣੀ ਹੈ, ਠੀਕ ਹੈ ਜੀ। ਜਿੰਨੀ ਕੁ ਤੁਹਾਡੀ ਮਰਜ਼ੀ ਆ ਉਨੀ ਕੁ ਲੈਸ ਬਾਹਰ ਰੱਖ ਸਕਦੇ ਹੋ, ਬਾਕੀ ਵਿੱਚ ਵੀ ਦੇ ਸਕਦੇ ਹੋ। ਆਹ ਤਾਂ ਇੱਕ ਬਾਂਹ ਤੇ ਲੱਗ ਗਈ। ਇਸੇ ਤਰ੍ਹਾਂ ਹੁਣ ਦੂਸਰੀ ਬਾਂਹ ਤੇ ਲਗਾ ਲਾਂਗੇ। ਇੱਥੇ ਲੈਸ ਰੱਖਣੀ ਹੈ, ਇਸ ਤਰ੍ਹਾਂ ਕੱਪੜਾ ਉੱਪਰ ਫੋਲਡ ਕਰ ਦੇਣਾ, ਠੀਕ ਆ ਜੀ। ਇਸ ਤਰ੍ਹਾਂ ਕੱਚੀ ਸਿਲਾਈ ਲਗਾ ਦੇਣੀ ਹੈ। ਹੁਣ ਦੂਸਰੀ ਬਾਂਹ ਤੇ ਵੀ ਉਸੇ ਤਰ੍ਹਾਂ ਸਿਲਾਈ ਲਾ ਲੈਣੀ ਆਪਾਂ। ਆਪਾਂ ਕਮੀਜ਼ ਨਾਲ ਦੀਆਂ ਪੱਟੀਆਂ ਤਿਆਰ ਕਰ ਲਈਆਂ ਦੋ, ਥੱਲੇ ਪੇਸਟਿੰਗ ਪੇਪਰ ਲਗਾਇਆ। ਕਾਟਨ ਦਾ ਕੱਪੜਾ ਤਾਂ ਤੁਸੀਂ ਐਵੇਂ ਬਿਨਾਂ ਪੇਸਟਿੰਗ ਤੋਂ ਵੀ ਲਗਾ ਸਕਦੇ ਆ, ਪਰ ਇਹ ਬਹੁਤ ਜ਼ਿਆਦਾ ਪਤਲਾ ਸੀ, ਸੈੱਟ ਨਹੀਂ ਆਉਂਦਾ ਸੀ। ਇਸ ਤਰ੍ਹਾਂ ਉੱਪਰ ਲਗਾਵਾਂਗੇ ਤੇ ਹੁਣ ਨਿਸ਼ਾਨ ਲਾ ਲੈਣੇ ਆ। ਇਹ ਤੁਹਾਡੀ ਆਪਣੀ ਮਰਜ਼ੀ ਆ, ਭਾਵੇਂ ਤੁਸੀਂ 2 ਇੰਚ ਤੇ ਲਗਾ ਲਓ, ਭਾਵੇਂ 2.5 ਤੇ ਲਗਾ ਲਓ, ਭਾਵੇਂ 3 ਤੇ ਲਗਾ ਲਓ। ਆਪਾਂ 2 ਇੰਚ ਤੇ ਲਗਾਵਾਂਗੇ, ਠੀਕ ਹੈ ਜੀ। ਮੈਂ ਕੱਚੀ ਪੈਨਸਲ ਨਾਲ ਨਿਸ਼ਾਨ ਲਗਾ ਰਹੀ ਹਾਂ।
ਕਿਉਂਕਿ ਸੂਟ ਡਾਇਰੈਕਟਲੀ ਨਾਲ ਦੂਸਰੀ ਪੈਨਸਲ ਜੇ ਨਿਸ਼ਾਨ ਨਹੀਂ ਲੈਂਦੀ। ਠੀਕ ਹੈ ਜੀ। ਇਸ ਤਰ੍ਹਾਂ ਸਕੇਲ ਦੀ ਮਦਦ ਨਾਲ ਆਪਾਂ ਲਾਈਨ ਖਿੱਚ ਲਾਂਗੇ। ਇਸੇ ਤਰ੍ਹਾਂ ਦੂਸਰੀ ਬਾਂਹ ਤੇ ਨਿਸ਼ਾਨ ਲਗਾ ਲਾਂਗੇ। ਇਹ ਨਿਸ਼ਾਨਾਂ ਨੂੰ ਮਿਲਾ ਦਾਂਗੇ ਆਪਸ ਵਿੱਚ। ਹੁਣ ਆਪਾਂ ਜਿਹੜੀ ਆ ਪੱਟੀ ਬਣਾਈ ਹੈ, ਇਹਨੂੰ ਇਹਦੇ ਉੱਪਰ ਰੱਖ ਲਾਂਗੇ। ਹੌਲੀ ਹੌਲੀ ਲਗਾਉਣੀ ਹੈ, ਲਾਈਨਿੰਗ ਵਾਲਾ ਕੱਪੜਾ, ਕਿਤੇ ਵਲ ਵੀ ਨਾ ਪੈ ਜਾਣ। ਪੂਰਾ ਧਿਆਨ ਨਾਲ ਹੌਲੀ ਹੌਲੀ ਸਫਾਈ ਨਾਲ ਲਾਉਣੀ ਹੈ। ਆ ਇੱਕ ਬਾਂਹ ਦਾ ਡਿਜ਼ਾਈਨ ਬਣ ਗਿਆ ਜੀ। ਉਸੇ ਤਰ੍ਹਾਂ ਆਪਾਂ ਦੂਸਰੀ ਤੇ ਬਣਾ ਲਾਂਗੇ।
ਇਹ ਥੋੜ੍ਹਾ ਜਿਹਾ ਕੱਪੜਾ ਸਿਲਕੀ ਆ, ਔਖਾ ਹੋ ਜਾਂਦਾ ਡਿਜ਼ਾਈਨ ਬਣਾਉਣਾ। ਕਾਟਨ ਦੇ ਕੱਪੜੇ 'ਤੇ ਬਹੁਤ ਜ਼ਿਆਦਾ ਸਫਾਈ ਆਉਂਦੀ ਹੈ, ਸੌਖਾ ਬਣ ਜਾਂਦਾ। ਕਾਹਲੀ ਨਹੀਂ ਕਰਨੀ, ਜਦੋਂ ਵੀ ਤੁਸੀਂ ਕੋਈ ਵੀ ਕੰਮ ਕਰਨਾ, ਪੂਰੀ ਮਿਹਨਤ ਨਾਲ, ਲਗਨ ਨਾਲ, ਧਿਆਨ ਦੇ ਕੇ ਕਰਨਾ, ਠੀਕ ਹੈ ਜੀ। ਆਹ ਦੇਖੋ ਜੀ, ਆਹ ਇੱਕ ਬਾਂਹ 'ਤੇ ਹੋ ਗਿਆ ਡਿਜ਼ਾਈਨ, ਆਹ ਦੂਸਰੀ ਬਾਂਹ 'ਤੇ ਹੋ ਗਿਆ। ਇਸ ਤਰ੍ਹਾਂ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ ਜੀ। ਜੇਕਰ ਮੇਰੀ ਵੀਡੀਓ ਤੁਹਾਨੂੰ ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਓਕੇ ਜੀ, ਬਾਏ ਬਾਏ।